Sahir ਨੇ ਕਿਹਾ ਕਿ ਜਦੋਂ ਮੈਂ ਕੋਈ ਅਵਾਮੀ ਸਮੱਸਿਆ ਨੂੰ ਦੇਖਦਾ ਤੇ ਜਾਂ ਮੈਂ ਪਰਸਨਲ ਮੇਰੀ ਜ਼ਿੰਦਗੀ ਵਿੱਚ ਜਾਂ ਆਲੇ ਦੁਆਲੇ ਕੋਈ ਮੇਰੀ ਸਮੱਸਿਆ ਹੁੰਦੀ ਹੈ, ਸਾਹਿਰ ਹੁਣੀ ਸੋਚਣ ਲੱਗ ਪਏ, ਕਹਿੰਦਾ, "For often when I couch on lie in vacant or in pensive mood."
ਹੂੰ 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 ਬਤੌਰ ਸ਼ਾਇਰ ਤੇ ਬਤੌਰ ਗੀਤਕਾਰ, ਮਤਲਬ ਜਿਹੜੀ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਕਿ ਇੱਕ ਤੁਸੀਂ ਸਿਚੁਏਸ਼ਨ ਤੇ ਲਿਖਣਾ ਔਰ ਇੱਕ ਤੁਹਾਡੇ ਦਿਲ ਤੇ ਜੋ ਆ ਰਿਹਾ ਹੈ ਉਹ ਲਿਖਣਾ, ਕੀ ਫਰਕ ਲੱਗਿਆ?
ਹਾਂ ਹਾਂ ਉਹੀ ਗੱਲ ਮੈਂ ਤੁਹਾਨੂੰ ਉਹ ਦੱਸਾਂ, ਇਹ ਸਿਚੁਏਸ਼ਨ ਉਹ ਲਿਖਣਾ, ਇੱਕ ਵਾਰੀ ਇਹਨਾਂ ਨੂੰ ਕਿਸੇ ਪ੍ਰੈਸ ਵਾਲੇ ਨੇ ਪੁੱਛਿਆ, ਇੰਟਰਵਿਊ ਲੈਣਾ ਆਇਆ ਹੋਵੇਗਾ ਕੋਈ ਸੁਨੀਲ, ਉਦੋਂ ਇਹ ਗੱਲ ਹੋਈ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੇ ਫਿਲਮਾਂ ਦੇ ਗਾਣੇ ਵੀ ਲਿਖਦੇ ਹੋ ਤੇ ਗਜ਼ਲਾਂ ਲਿਖਦੇ ਹੋ, ਸ਼ਾਇਰੀ ਕਰਦੇ ਹੋ, ਤੇ ਇਹਦੇ 'ਚ ਫਰਕ ਕੀ ਹੈ ਤੇ ਕਿਸ ਸਿਚੁਏਸ਼ਨ ਵਿੱਚ ਤੁਸੀਂ ਇਹ ਕਰਦੇ ਹੋ?
ਹੂੰ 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 ਹੂੰ
ਤੇ ਸਾਹਿਰ ਹੁਣੀ ਸੋਚਣ ਲੱਗ ਪਏ, ਕਹਿੰਦੇ ਇਸ ਤਰ੍ਹਾਂ ਹੈ ਕਿ ਜਦੋਂ ਮੈਂ ਫਿਲਮੀ ਗਾਣਾ ਲਿਖਦਾ, ਉਹ ਕਹਿੰਦੇ ਵੀ ਤੁਹਾਡੇ ਫਿਲਮੀ ਗਾਣੇ ਵੀ ਬਹੁਤ ਪਾਪੂਲਰ, ਉਹਦੇ ਵਿੱਚ ਮਕਸਦ ਹੁੰਦਾ ਕੋਈ,
ਹੂੰ ਹੂੰ ਹੂੰ
ਤੇ ਉਹ ਤੁਹਾਡਾ ਅੰਦਾਜ਼ੇ ਬਿਆਂ ਉੱਥੇ ਤੇ ਅੰਦਾਜ਼ੇ ਬਿਆਂ ਤੁਹਾਡਾ ਸ਼ੇਰੋ ਸ਼ਾਇਰੀ 'ਚ ਸੰਜੀਦਗੀ ਹੈ, ਕਿਤੇ ਵੀ ਫੂਹੜ ਗੱਲ ਨਹੀਂ, ਪਰ ਤੁਸੀਂ ਇਹਨਾਂ ਦਾ ਡਿਫਰੈਂਸਸ ਦੱਸੋ ਕਿ what inspired you for all this?
ਹੂੰ ਹੂੰ ਹੂੰ
ਤੇ ਸਾਹਿਰ ਨੇ ਕਿਹਾ ਕਿ ਜਦੋਂ ਮੈਂ ਕੋਈ ਅਵਾਮੀ ਸਮੱਸਿਆ ਨੂੰ ਦੇਖਦਾ ਤੇ ਜਾਂ ਮੈਂ ਪਰਸਨਲ ਮੇਰੀ ਜ਼ਿੰਦਗੀ ਵਿੱਚ ਜਾਂ ਆਲੇ ਦੁਆਲੇ ਕੋਈ ਮੇਰੀ ਸਮੱਸਿਆ ਹੁੰਦੀ ਹੈ, ਮੈਨੂੰ ਸੋਚਣਾ ਨਹੀਂ ਪੈਂਦਾ, ਮੇਰੇ ਅੰਦਰੋਂ ਮੇਰੇ ਜ਼ਿਹਨ ਵਿੱਚ ਇੰਨੀ ਕਲੈਰਿਟੀ ਹੁੰਦੀ, ਮੈਂ ਮਹਿਸੂਸ ਕਰਦਾ ਕਿ ਮੈਂ ਉਹਦੇ ਵਾਸਤੇ ਐਫਰਟ ਨਹੀਂ ਕਰਦਾ, ਲਫ਼ਜ਼ ਆਪਣੇ ਆਪ ਚੱਲ ਪੈਂਦੇ ਨੇ ਤੇ ਉਹ ਮੈਂ ਲਿਖ ਦਿੰਦਾ।
ਹੂੰ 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 ਹੂੰ
ਪਰ ਜਦੋਂ ਮੈਂ ਫਿਲਮੀ ਗਾਣੇ ਲਿਖਦਾ, ਮੇਰੇ ਸਾਹਮਣੇ ਸਿਚੁਏਸ਼ਨ ਦਿੱਤੀ ਜਾਂਦੀ ਆ ਕਿਹਦੇ ਬਾਰੇ ਲਿਖਣਾ, ਤੇ ਮੈਂ ਆਪਣਾ ਕਮਰਾ ਬੰਦ ਕਰ ਲੈਂਦਾ, ਮੈਂ ਉਹਦੇ 'ਚ ਤੁਰਿਆ ਫਿਰਦਾ, ਮੈਂ ਸਿਚੁਏਸ਼ਨ ਆਪਣੇ ਇਮੈਜੀਨੇਸ਼ਨ ਦੇ ਵਿੱਚ ਕ੍ਰੀਏਟ ਕਰਦਾ, ਉਹਦੀ ਲੋੜ ਮਹਿਸੂਸ ਕਰਦਾ ਤੇ ਉਦੋਂ ਫਿਰ ਮੈਂ ਉਹ ਗਾਣਿਆਂ ਨੂੰ ਆਪਣਾ ਰੂਪ ਦੇ ਦਿੰਦਾ।
ਹੂੰ ਹੂੰ ਹੂੰ
ਸੋ ਇਹ ਫਰਕ ਹੈ ਕਿ he was so concerned about people, he was so concerned about whatever he saw all around him ਕਿ ਉਹ ਗੱਲਾਂ ਇਹਦੇ ਅੰਦਰੋਂ ਉੱਠਦੀਆਂ ਸੀ ਤੇ ਉਹਨਾਂ ਵਾਸਤੇ ਕਹਿੰਦਾ ਮੈਨੂੰ ਐਫਰਟ ਨਹੀਂ ਕਰਨੀ ਪਈ, ਪਰ ਗਾਣਿਆਂ ਵਾਸਤੇ ਮੈਨੂੰ, ਕਿਉਂਕਿ ਹਾਲਾਤ ਵੱਖਰੇ ਸਨ, ਉਹਦੇ 'ਚ ਮੈਨੂੰ ਐਫਰਟ ਕਰਨੀ ਪੈਂਦੀ ਸੀ।
ਹੂੰ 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 ਜੀ ਨਹੀਂ ਕਰਨਾ। ਹੂੰ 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 ਜੀ ਜੀ ਹੂੰ ਹੂੰ
ਬਹੁਤ ਸੋਹਣਾ ਜਵਾਬ ਸੀ, ਮੇਰੇ ਮਨ ਨੂੰ ਲੱਗਿਆ। ਇੱਕ ਇਹ ਜਿਹੇ ਇਮੈਜੀਨੇਸ਼ਨ ਦੀ ਮੈਂ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਾਂਗੀ।
ਜੀ।
ਇੰਗਲਿਸ਼ ਦਾ ਰੋਮਾਂਟਿਕ ਪੋਇਟ ਸੀਗਾ ਵਿਲੀਅਮ ਵਰਡਸਵਰਥ।
ਜੀ ਜੀ।
ਉਹਨੇ ਇੱਕ ਡੈਫੋਡਿਲਸ ਦੇ ਜੋ ਵੀ ਨਜ਼ਾਰੇ ਦੇਖੇ ਤੇ ਹੁਣ ਉਹ ਆਪਣੇ ਕਮਰੇ 'ਚ ਪਿਆ ਹੋਇਆ ਤੇ ਅੱਖਾਂ ਉਹਨੇ ਬੰਦ ਕੀਤੀਆਂ ਹੋਈਆਂ।
ਹੂੰ ਹੂੰ ਹੂੰ।
ਮੈਨੂੰ ਉਹ ਯਾਦ ਆਇਆ ਜਦੋਂ ਮੈਂ ਸਾਹਿਰ ਦੀ ਇਹ ਗੱਲਬਾਤ ਤੁਹਾਡੇ ਨਾਲ ਕਰ ਸੀ।
ਹੂੰ
ਉਹਨੇ ਅੱਖਾਂ ਬੰਦ ਕੀਤੀਆਂ, ਉਹਨੂੰ ਬਹੁਤ ਸੋਹਣੇ ਡੈਫੋਡਿਲਸ ਲੱਗੇ ਸੀ ਤੇ ਉਹਨੇ ਇੱਕ ਲਫ਼ਜ਼ ਬੋਲੇ, ਦੋ ਚਾਰ ਲਾਈਨਾਂ ਲਿਖੀਆਂ, ਕਹਿੰਦਾ, "For often when I couch on lie in vacant or in pensive mood, it flashes on my inward eye, which is the bliss of solitude, and then my heart with pleasure fills and dances with the daffodils."
ਹੂੰ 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 ਹੂੰ।
ਮੈਨੂੰ ਲੱਗਿਆ ਇਹ ਜਿਹੜਾ ਵਰਕ ਆਫ ਇਮੇਜਿਨੇਸ਼ਨ ਹੈ ਨਾ, ਇਹ ਇੱਕ ਟ੍ਰੈਜਰ ਹੈ, ਇੱਕ ਖਜ਼ਾਨਾ ਹੈ ਤੁਹਾਡੇ ਕੋਲੇ।
ਰਾਈਟ। ਹੂੰ ਹੂੰ, ਹਰ ਕਿਸੇ ਕੋਲ ਨਹੀਂ ਹੁੰਦਾ।
ਇਹ ਹਰ ਕੋਲੇ, ਇਹ ਗੋਡ ਗਿਫਟਡ ਹੈ।
ਹੂੰ।